ਅੱਜ ਸਵੇਰੇ ਹੁਸ਼ਿਆਰਪੁਰ ਦੇ ਕਸਬਾ ਦਸੂਹਾ 'ਚ ਪਿੰਡ ਜਾਗਲਾ ਦੇ ਰਹਿਣ ਵਾਲੇ ਇੱਕ ਨਾਮੀ ਪਹਿਲਵਾਨ ਦੀ ਥਾਰ ਗੱਡੀ ਗੋਲੀਆਂ ਨਾਲ ਭੁੰਨੀ ਹੋਈ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ ਤੇ ਹੁਣ ਪੁਲਿਸ ਦੇ ਅਧਿਕਾਰੀ ਵੀ ਮੀਡੀਆ ਦੇ ਕੈਮਰੇ ਸਾਹਮਣੇ ਆਏ ਨੇ ਤੇ ਵੱਡਾ ਬਿਆਨ ਦਿੱਤਾ ਹੈ ਕਿ ਪੁਲਿਸ ਵੱਲੋਂ ਜਲਦ ਇਸ ਸਾਰੇ ਮਾਮਲੇ ਤੋਂ ਪਰਦਾ ਚੁੱਕ ਦਿੱਤਾ ਜਾਵੇਗਾ ਤੇ ਜੋ ਵੀ ਅਸਲ ਸੱਚਾਈ ਹੋਵੇਗੀ, ਉਹ ਸਭ ਦੇ ਸਾਹਮਣੇ ਲਿਆਂਦੀ ਜਾਵੇਗੀ। ਮੀਡੀਆ ਨਾਲ ਮੁਖਾਤਬ ਹੁੰਦਿਆਂ ਡੀਐਸਪੀ ਦਸੂਹਾ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਇਹ ਗੱਡੀ ਜਾਗਲਾ ਰੋਡ ਤੇ ਪਹਿਲਵਾਨ ਰਜੀਵ ਦੇ ਪਰਿਵਾਰ ਵੱਲੋਂ ਇਸ ਹਾਲਤ ਵਿੱਚ ਵੇਖੀ ਗਈ ਸੀ, ਜਿਸ ਤੇ ਤੁਰੰਤ ਪੁਲਿਸ ਫੋਰਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਜਿਸ ਥਾਂ ਤੇ ਪਹਿਲਵਾਨ ਰਜੀਵ ਅਖਾੜਾ ਕਰਦਾ ਸੀ, ਉਸ ਥਾਂ ਤੇ ਵੀ ਪੁਲਿਸ ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹਰ ਇੱਕ ਪਹਿਲੂ ਤੇ ਬਹੁਤ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਪੁਲਿਸ ਅਸਲ ਕਾਰਨਾਂ ਤੱਕ ਪਹੁੰਚ ਜਾਵੇਗੀ। ਗੈਂਗਵਾਰ ਤੇ ਬੋਲਦਿਆਂ ਡੀਐਸਪੀ ਨੇ ਕਿਹਾ ਕਿ ਇਹ ਫਿਲਹਾਲ ਅਜੇ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਥਾਰ ਗੱਡੀ ਮਿਲੀ ਹੈ ਜਿਹਦੇ ਤੇ ਬੁਲਟ ਲੱਗੀਆਂ ਸੀ, ਬੁਲਟ ਛੇ ਲੱਗੀਆਂ ਹੋਈਆਂ, ਕੀ ਮਾਮਲਾ ਹੈ ਸਾਰਾ?
ਇੱਕ ਨਾ ਜੀ ਸਾਨੂੰ ਕੋਈ ਸਾਢੇ ਅੱਠ ਕੁ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ ਤੇ ਦਸੂਹੇ, ਆਪਣਾ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਅ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ ਪੰਜ ਛੇ ਕਿਲੋਮੀਟਰ ਤੇ ਇੱਕ ਥਾਰ ਗੱਡੀ ਲੱਗੀ ਹੋਈ ਹੈ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਹੈ, ਕਾਫੀ ਅ, ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦੇ ਉਹਦਾ ਭਰਾ ਤੇ ਇੱਕ ਉਹਦਾ ਕੋਚ ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ, ਆਪਣੇ ਸਾਡੇ ਅ, ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ ਹੈ ਤੇ ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ ਐਸਐਚਓ ਦਸੂਹਾ ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ ਤੇ ਵੀ ਜਾ ਕੇ ਆਏ ਹਾਂ। ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਤੇ ਕਿੱਥੋਂ ਆਈ ਆ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਇਹ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਤੇ ਕਿਉਂ।
ਸਰ, ਜਿਸ ਤਰ੍ਹਾਂ ਅ, ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ।